Thank you, Jesus. Hallelujah. ਸੋ ਸਾਰੇ ਭੈਣ ਭਰਾਵਾਂ ਨੂੰ, ਪ੍ਰਭੂ ਦੇ ਦਾਸ ਦਾਸੀਆਂ ਨੂੰ ਜੈ ਮਸੀਹ ਦੀ। ਸੋ ਆਸ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਪ੍ਰਭੂ ਦੀ ਦਇਆ ਦੇ ਨਾਲ। ਔਰ ਅੱਜ ਫਿਰ ਬੈਠੇ ਬੈਠੇ ਮੇਰਾ ਮਨ ਕੀਤਾ, ਵਿਚਾਰ ਆਇਆ ਕਿ ਅੱਜ ਕਾਫੀ ਲੋਕ ਜਿਹੜੇ ਆ, ਉਹ ਮਸੀਹੀਆਂ ਦੇ ਖਿਲਾਫ ਉੱਠ ਖੜ੍ਹੇ ਹੋ ਰਹੇ ਨੇ ਔਰ ਧਰਮ ਪਰਿਵਰਤਨ ਦੇ ਦੋਸ਼ ਲੱਗ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਹੀ ਇੱਕ ਬੀਬੀ ਜਿਹੜੀ ਪੱਤਰਕਾਰ, ਜਿਹੜੀ ਬੜੀ ਐਕਸਾਈਟਡ, ਬੜੀ ਭੈਣ ਸਾਡੀ, ਉਹਨੂੰ ਕੋਈ ਹੋਰ ਵਿਚਾਰੀ ਨੂੰ ਖਬਰ ਨਹੀਂ ਮਿਲੀ ਤੇ ਉਹਨੇ ਇੱਕ ਮੁੱਦਾ ਉਠਾ ਲਿਆ, ਪ੍ਰੀ ਪਲਾਨ ਕਰਕੇ ਬੰਦਾ ਨਾਲ ਹੈਂਡੀਕੈਪਟ ਲੈ ਕੇ ਔਰ ਤਮਾਸ਼ਾ ਜਿਹਾ ਕਰ ਰਹੀ ਹੈ ਨਾ। ਬੀਬਾ, ਤੈਨੂੰ ਇੰਨਾ ਹੀ ਚਾਅ ਆ ਤੇ ਇਹੋ ਜਿਹੇ ਪ੍ਰੋਗਰਾਮ ਕਰਨ ਦਾ, ਤੇ ਤੂੰ ਓਦਾਂ ਟਾਈਮ ਰੱਖ, ਕਿਤੇ ਕਾਲ ਕਰ ਤੇ ਤੈਨੂੰ ਕੋਈ ਚੱਜ ਦਾ ਕੋਈ ਸੇਵਕ ਜਾਂ ਕੋਈ ਸਮਝਦਾਰ ਬੰਦਾ ਮਿਲੇ। ਔਰ ਮੈਂ ਦੇਖਿਆ ਕਿ ਉਹ ਜਿਹੜੇ ਇਹ ਤੁਰ ਤੇ ਪੈਂਦੇ ਨੇ ਹਨਾ, ਇਸ਼ਤਿਹਾਰ ਵੰਡਣ, ਪਰਚੇ ਵੰਡਣ, ਅਸੀਂ ਪ੍ਰਚਾਰ ਕਰਨਾ ਹੈ, ਪ੍ਰਚਾਰ ਕਰਨਾ ਹੈ ਤੇ ਤੁਸੀਂ ਸਮਝ ਵੀ ਰੱਖੋ ਗੱਲ ਕਰਨ ਦੀ, ਕਿਸੇ ਨੂੰ ਜਵਾਬ ਦੇਣ ਵਾਲੇ ਵੀ ਹੋਵੋ। ਜਿੱਦਾਂ ਉਹ ਫੜ ਕੇ ਤੁਹਾਡੇ ਕੋਲੋਂ ਪਰਚੇ ਪਾੜ ਰਹੇ ਨੇ, ਜੇ ਤੁਸੀਂ ਇੰਨੇ ਜੋਗੇ ਨਹੀਂ, ਰੋਕ ਨਹੀਂ ਸਕਦੇ ਤੇ ਤੁਰ ਕਾਹਦੇ ਲਈ ਪੈਂਦੇ ਹੋ? ਜਿਹੜੇ ਇਹਨਾਂ ਨੂੰ ਘੱਲਦੇ ਨੇ ਮਗਰ, ਆਪ ਅੰਦਰਾਂ ਦੇ ਵਿੱਚ ਬੈਠੇ ਆ, ਵੀਡੀਓ 'ਚ ਮਾਈਕਾਂ ਤੇ ਬਿਆਨ ਦੇ ਛੱਡਦੇ ਆ ਤੇ ਫੀਲਡ 'ਚ ਉਹਨਾਂ ਲੋਕਾਂ ਨੂੰ ਘੱਲਦੇ ਨੇ ਜਿਨ੍ਹਾਂ ਨੂੰ ਪਤਾ ਸੁਰ ਹੀ ਨਹੀਂ, ਨਾ ਕਿਸੇ ਨਾਲ ਗੱਲ ਕਰ ਸਕਦੇ, ਨਾ ਕਿਸੇ ਨਾਲ। ਡੀਸੀ ਦੀ ਤੁਹਾਡੇ ਕੋਲ ਪਰਮਿਸ਼ਨ ਹੈ ਤੇ ਕਿਸੇ ਦੀ ਕੀ ਹਿੰਮਤ ਹੈ ਤੁਹਾਨੂੰ ਰੋਕ ਜੇ? ਕਿੱਦਾਂ ਤੁਹਾਡੇ ਕੋਲੋਂ ਪਰਚੇ ਖੋਹ ਲਏ, ਹੈ ਨਾ? ਔਰ ਇਹ ਮੈਂ ਤੇ ਸਮਝਾਂਗਾ ਜਿਨ੍ਹਾਂ ਇਹਨਾਂ ਨੂੰ ਭੇਜਿਆ ਹੈ, ਉਹਨਾਂ ਦੀ ਬੇਵਕੂਫੀ ਹੈ। ਔਰ ਦੂਸਰੀ ਗੱਲ, ਇਹਨਾਂ ਪੱਤਰਕਾਰ ਭੈਣ ਭਰਾ ਜਿਹੜੇ ਇਹ ਮੁੱਦੇ ਉਠਾ ਰਹੇ ਧਰਮ ਪਰਿਵਰਤਨ ਦੇ, ਧੱਕੇ ਨਾਲ, ਧੱਕੇ ਨਾਲ। ਜੇ ਤੁਸੀਂ ਇੰਨੇ ਹੀ ਇੰਟੈਲੀਜੈਂਟ ਹੋ, ਇੰਨੇ ਹੀ ਗਿਆਨੀ ਹੋ, ਇੰਨੇ ਹੀ ਤੁਸੀਂ ਸਮਝਦਾਰ ਹੋ, ਇੰਨਾ ਤੁਸੀਂ ਜ਼ੋਰ ਲਾ ਰਹੇ ਹੋ, ਤੇ ਇੱਕ ਅੱਧਾ ਕੋਈ ਕੇਸ ਇਦਾਂ ਦਾ ਤੇ ਕੱਢ ਕੇ ਲਿਆਓ ਜਿੱਥੇ ਧੱਕਾ ਹੋਇਆ ਹੋਵੇ ਤੇ ਧੱਕੇ ਨਾਲ ਕਿਸੇ ਦਾ ਧਰਮ ਪਰਿਵਰਤਨ ਕੀਤਾ ਗਿਆ ਹੋਵੇ।
ਸੋ ਬੇਨਤੀ ਹੈ ਮੇਰੀ ਇਹੋ ਜਿਹੇ ਲੋਕਾਂ ਨੂੰ ਵੀ ਐਵੇਂ ਆਪਣੀਆਂ ਰੋਟੀਆਂ ਸੇਕਣ ਦੇ ਲਈ, ਆਪਣੇ ਆਪ ਨੂੰ ਜਾਂ ਚੈਨਲਾਂ ਦੀ TRP ਵਧਾਉਣ ਦੇ ਲਈ ਜਾਂ ਆਪਣੇ ਆਪ ਨੂੰ ਬੜੇ ਧਰਮੀ ਜਾਂ ਬੜੇ ਕੌਮ ਦੇ ਰਖਵਾਲੇ ਅਖਵਾਉਣ ਦੇ ਲਈ ਤੁਹਾਨੂੰ ਚਰਚ ਜਾਂ ਮਸੀਹ ਲੋਕ ਹੀ ਲੱਭਦੇ ਆ। ਇੰਨਾ ਦੁਨੀਆ ਤੇ ਨਸ਼ਾ, ਇੰਨੀ ਦੁਨੀਆ ਨਾਸ਼ ਹੋ ਰਹੀ ਆ, ਇੰਨਾ ਕੁਛ ਬੁਰਿਆਈ ਹੋ ਰਹੀ ਆ, ਉਹਦੇ ਤੇ ਕੰਮ ਕਰੋ, ਨੌਜਵਾਨਾਂ ਨੂੰ ਨਵੀਂ ਸੇਧ। ਜਿਹੜਾ ਕੋਈ ਚਰਚ ਵੱਲ ਆ ਜਾਂਦਾ ਹੈ, ਕਿ ਅੱਜ ਤੱਕ ਕੋਈ ਇੱਕ ਪ੍ਰੂਫ ਦੇ ਦਿਓ ਜਿਹੜਾ ਧੱਕੇ ਨਾਲ ਕੋਈ ਕਿਸੇ ਨੂੰ ਚਰਚ ਲਿਆਇਆ ਹੋਇਆ ਨਾ। ਯਿਸੂ ਮਸੀਹ ਨਾਮ ਉਹ ਨਾਮ ਹੈ ਜਿਹਦੇ ਦੁਆਰਾ ਜੀਵਨ ਹੈ ਨਾ। ਔਰ ਮੈਂ ਇਹਨਾਂ ਭੈਣ ਭਰਾਵਾਂ ਦੇ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ, ਜਿਹੜੇ ਆ ਤੀਜੇ ਕੁ ਦਿਨ ਉੱਠ ਕੇ ਤੇ ਬਿਆਨ ਦੇ ਦਿੰਦੇ ਆ ਜਾਂ ਪੰਜ ਸੱਤ ਜਣੇ ਇੱਕ ਬੰਦੇ ਦੇ ਇਕੱਠੇ ਹੋ ਕੇ ਚਪੇੜਾਂ ਮਾਰਨ ਡਹਿ ਪੈਂਦੇ, ਵੱਡੇ ਸੂਰਮੇ। ਸੋ ਉਹਨਾਂ ਲਈ ਇਹ ਥੋੜ੍ਹੀ ਜਿਹੀ ਮਤਲਬ ਮੈਂ ਦੱਸਣਾ ਚਾਹੁੰਦਾ ਕਿ ਯਿਸੂ ਮਸੀਹ ਇੱਕ ਉਹ ਨਾਮ ਹੈ ਜਿਸ ਨਾਮ ਦੇ ਵਿੱਚ ਮੁਕਤੀ ਆ, ਪਿਆਰ ਆ, ਸ਼ਾਂਤੀ ਆ, ਦਇਆ ਆ। ਤੇ ਯਿਸੂ ਮਸੀਹ ਦਾ ਪਿਆਰ, ਯਿਸੂ ਮਸੀਹ ਦੀ ਕੁਰਬਾਨੀ ਲੋਕਾਂ ਨੂੰ ਖਿੱਚ ਕੇ ਲਿਆਉਂਦੀ ਆ, ਨਾ ਕਿ ਉਹ ਲਾਲਚ ਦੇ ਨਾਲ, ਧੱਕੇ ਨਾਲ। ਤੁਸੀਂ ਵੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ ਤੇ ਯਿਸੂ ਮਸੀਹ ਤੁਹਾਡੀ ਵੀ ਜ਼ਿੰਦਗੀ ਬਦਲੇਗਾ। ਤੁਸੀਂ ਵੀ ਜਿਹੜਾ ਆ ਉਹ ਪਾਪ ਤੋਂ ਆਜ਼ਾਦ ਹੋਵੋਗੇ, ਤੁਹਾਨੂੰ ਯਿਸੂ ਮਸੀਹ ਦਾ ਪਿਆਰ ਸਮਝ ਆਏਗਾ। ਤੇ ਯਿਸੂ ਮਸੀਹ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਕਿਉਂ ਲੋਕ ਯਿਸੂ ਮਸੀਹ ਵੱਲ ਖਿੱਚੇ ਹੁੰਦੇ ਨੇ। ਮੈਂ ਆਪਣੀ ਅਗਰ ਗੱਲ ਕਰਾਂ ਤੇ ਮੈਂ ਈਸਾਈਆਂ ਦੇ ਵਿੱਚ, ਹੈ ਨਾ, ਕ੍ਰਿਸਚਨਾਂ ਦੇ ਵਿੱਚ ਪੈਦਾ ਹੋਇਆ, ਪਰ ਮੈਂ ਓਨਾ ਚਿਰ ਯਿਸੂ ਦਾ ਨਹੀਂ ਸੀ ਜਿੰਨਾ ਚਿਰ ਯਿਸੂ ਨੂੰ ਮੰਨਿਆ ਨਹੀਂ, ਵਿਸ਼ਵਾਸ ਨਹੀਂ ਕੀਤਾ। ਔਰ ਮੈਂ ਵੀ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕੀਤਾ ਤੇ ਯਿਸੂ ਮਸੀਹ ਨੇ ਮੈਨੂੰ ਆਪਣੇ ਕਰੀਬ ਆਉਣ ਦਾ ਮੌਕਾ ਦਿੱਤਾ ਔਰ ਮੇਰੇ ਗੁਨਾਹਾਂ ਤੋਂ ਮਾਫੀ ਦੇ ਕੇ ਮੈਨੂੰ ਆਪਣੇ ਨਾਲ ਲਗਾਇਆ ਔਰ ਅੱਜ ਮੈਂ ਯਿਸੂ ਮਸੀਹ ਦੇ ਵਿੱਚ ਚੱਲ ਰਿਹਾ ਹਾਂ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਯਿਸੂ ਮਸੀਹ ਕੋਈ ਗੁਰੂ ਨਹੀਂ ਹੈ, ਕੋਈ ਪੀਰ, ਪੈਗੰਬਰ, ਅਵਤਾਰ ਨਹੀਂ ਹੈ। ਯਿਸੂ ਮਸੀਹ ਉਹ ਸ਼ਬਦ ਆ ਜਿਹੜਾ ਅੱਜ ਤੋਂ 2000 ਸਾਲ ਪਹਿਲਾਂ ਮਨੁੱਖ ਦਾ ਰੂਪ ਲੈ ਕੇ ਧਰਤੀ ਦੇ ਉੱਤੇ ਆਇਆ। ਇਹ ਉਹ ਸ਼ਬਦ ਹੈ ਜਿਸ ਸ਼ਬਦ ਦੇ ਦੁਆਰਾ ਸ੍ਰਿਸ਼ਟੀ ਦੀ ਰਚਨਾ ਹੋਈ ਹੈ ਔਰ ਉਹ ਸ਼ਬਦ ਮਨੁੱਖ ਦਾ ਰੂਪ ਲੈ ਕੇ ਸਾਡੇ ਵਿੱਚ ਆਇਆ, ਮਰ ਗਿਆ, ਦਫਨ ਕੀਤਾ ਗਿਆ ਔਰ ਤੀਸਰੇ ਦਿਨ ਜੀ ਉੱਠਿਆ। 40 ਦਿਨ ਉਹ ਇਸ ਧਰਤੀ ਦੇ ਉੱਤੇ ਆਪਣੇ ਚੇਲਿਆਂ ਦੇ ਨਾਲ ਰਿਹਾ ਔਰ 40 ਦਿਨ ਬਾਅਦ ਉਹ ਜਿਉਂਦਾ ਸਵਰਗ ਉੱਤੇ ਉਠਾਇਆ ਗਿਆ ਤੇ ਫਿਰ ਤੋਂ ਦੁਨੀਆ ਦਾ ਨਿਆਂ ਕਰਨ ਦੇ ਲਈ ਆਉਣ ਵਾਲਾ ਹੈ। ਔਰ ਧਾਰਮਿਕ ਪੁਸਤਕਾਂ, ਕਈ ਧਾਰਮਿਕ ਪੁਸਤਕਾਂ ਜਿਹੜੀਆਂ ਕ੍ਰਿਸਚੈਨਿਟੀ ਤੋਂ ਬਾਹਰ ਨੇ, ਉਹ ਇਸ ਚੀਜ਼ ਨੂੰ ਡਾਇਰੈਕਸ਼ਨ ਦੇ ਰਹੀਆਂ ਨੇ, ਇਸ ਚੀਜ਼ ਦੇ ਸਿਗਨਲ ਦੇ ਰਹੀਆਂ ਨੇ, ਇੰਡੀਕੇਟ ਕਰ ਰਹੀਆਂ ਨੇ ਕਿ ਜਿਹਨੇ ਨਿਆਂ ਕਰਨਾ ਹੈ, ਜੋ ਦੁਬਾਰਾ ਆਉਣ ਵਾਲਾ ਹੈ, ਉਹ ਯਿਸੂ ਮਸੀਹ ਹੀ ਹੈ ਜੋ ਦੁਨੀਆ ਦਾ ਨਿਆਂ ਕਰੇਗਾ।
ਔਰ ਅਸੀਂ ਇਸ ਚੀਜ਼ ਦੇ ਗਵਾਹ ਹਾਂ। ਔਰ ਤੁਸੀਂ ਕਹਿ ਰਹੇ ਨਾ, ਸਾਨੂੰ ਵਿਖਾਓ, ਸਾਨੂੰ ਕਰਕੇ ਵਿਖਾਓ। ਉਹ ਭਰਾ ਸਾਡਾ ਜਿਹੜਾ ਕੋਈ ਹੈਂਡੀਕੈਪਡ ਆ, ਉਹ ਕਹਿ ਰਿਹਾ ਕਿ ਮੇਰੀਆਂ ਲੱਤਾਂ ਠੀਕ ਹੈ। ਭਰਾ, ਵਿਸ਼ਵਾਸ ਕਰ। ਵਚਨ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਮਤਲਬ ਬਿਨਾਂ ਵਿਸ਼ਵਾਸ ਤੋਂ। ਲਿਖਿਆ ਕਿ ਜਿਹੜਾ ਵਿਸ਼ਵਾਸ ਕਰੇਗਾ, ਉਹੀ ਉਧਾਰ ਪਾਏਗਾ ਨਾ। ਜਿੰਨੇ ਲੋਕ ਵਿਸ਼ਵਾਸ ਨਾਲ ਆਏ, ਉਹ ਕੋਈ ਵੀ ਖਾਲੀ ਨਹੀਂ ਗਿਆ। ਤੇ ਭਰਾਵਾ, ਤੂੰ ਵੀ ਵਿਸ਼ਵਾਸ ਕਰ ਲਾ, ਵਿਸ਼ਵਾਸ ਨਾਲ ਜਾ ਤੇ ਤੇਰੀਆਂ ਵੀ ਲੱਤਾਂ ਠੀਕ ਹੋ ਜਾਣਗੀਆਂ। ਯਿਸੂ ਮਸੀਹ ਨੂੰ ਕਬੂਲ ਕਰ, ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਤੇ ਤੂੰ ਵੀ ਚੱਲਣ ਲੱਗ ਪਏਂਗਾ। ਹੁਣ ਸਾਡੀ ਜ਼ਿੰਦਗੀ 'ਚ ਤੇ ਬਹੁਤ ਕੰਮ ਖੁਦਾ ਨੇ ਕੀਤੇ ਜਿਹੜੇ ਅਸੀਂ ਗਵਾਹ ਆਂ, ਔਰ ਤੂੰ ਵੀ ਗਵਾਹ ਬਣ ਜਾਏਗਾ ਜੇ ਜ਼ਰੂਰ ਵਿਸ਼ਵਾਸ ਨਿਹਚਾ ਦੇ ਨਾਲ ਖੁਦਾ ਦੇ ਕੋਲ ਆਏਗਾ ਨਾ। ਤੇ ਮੈਂ ਇਹ ਫਿਰ ਕਹਿਣਾ ਚਾਹੁੰਦਾ ਕਿ ਯਿਸੂ ਮਸੀਹ ਇੱਕ ਉਹ ਤਾਕਤ ਹੈ, ਉਹ ਨਾਮ ਹੈ ਜਿਹੜਾ ਸਭ ਨਾਮਾਂ ਤੋਂ ਉੱਤੇ। ਤੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਛੁਟਕਾਰਾ, ਚੰਗਿਆਈ ਤੇ ਪਾਪਾਂ ਤੋਂ ਮੁਕਤੀ ਪਾਉਂਦੇ ਹਾਂ ਨਾ। ਜਿਹੜਾ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਵੇਗਾ। ਤੇ ਯਿਸੂ ਮਸੀਹ ਦੇ ਆਉਣ ਦਾ ਧਰਤੀ ਦੇ ਉੱਤੇ ਇੱਕੋ ਹੀ ਮਕਸਦ ਸੀ, ਮਨੁੱਖ ਦੇ ਪਾਪ ਤੋਂ, ਹਨਾ, ਰਿਹਾਈ ਦੇਣੀ। ਅੱਜ ਬੜੇ ਰੰਗ ਦਿੱਤੇ ਗਏ, ਹਨਾ, ਯਿਸੂ ਮਸੀਹ ਦੇ ਨਾਮ ਨੂੰ ਜਾਂ ਬੰਦਗੀਆਂ ਕਰਨ ਨੂੰ ਜਾਂ ਬੜਾ ਕੁਛ ਕਰਨ ਨੂੰ। ਇਹ ਵੀ ਚਲੋ ਮੈਂ ਮੰਨਦਾ ਕਿ ਕਿਤੇ ਕਿਤੇ ਸਿਖਾਉਣ ਵਾਲਿਆਂ ਨੇ ਵੀ ਗਲਤੀਆਂ ਕੀਤੀਆਂ। ਉਹਨਾਂ ਜਿਹੜੀ ਯਿਸੂ ਮਸੀਹ ਦੀ ਸਹੀ ਪਹਿਚਾਣ ਸੀ, ਉਹ ਨਹੀਂ ਲੋਕਾਂ ਨੂੰ ਕਰਾਈ। ਸੋ ਯਿਸੂ ਮਸੀਹ ਆਇਆ ਕਾਹਦੇ ਲਈ ਆ? ਯਿਸੂ ਮਸੀਹ ਕਿਸੇ ਕੌਮ ਦਾ, ਮਜ਼ਹਬ ਦਾ ਨਹੀਂ ਆ। ਯਿਸੂ ਮਸੀਹ ਉਹਦਾ ਆ ਜਿਹੜਾ ਯਿਸੂ ਮਸੀਹ ਨੂੰ ਪਹਿਨ ਲੈਂਦਾ, ਚਾਹੇ ਉਹ ਹਿੰਦੂ, ਸਿੱਖ, ਮੁਸਲਮ, ਈਸਾਈ ਆ, ਕਿਸੇ ਵੀ ਕੌਮ ਦੇ ਵਿੱਚੋਂ ਆ, ਜਿਹੜਾ ਉਹਦੇ ਉੱਤੇ ਵਿਸ਼ਵਾਸ ਕਰੇਗਾ, ਉਹ ਬਚੇਗਾ। ਤੇ ਯਿਸੂ ਮਸੀਹ ਦੇ ਆਉਣ ਦਾ ਇੱਕੋ ਹੀ ਮਕਸਦ ਸੀ, ਪਾਪ ਤੋਂ ਰਿਹਾਈ। ਜਿਹੜਾ ਅੱਜ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਵੇਗਾ। ਸੋ ਐਵੇਂ ਨਵੇਂ ਦਿਨ ਨਵਾਂ ਬਵਾਲ ਜਾਂ ਨਵਾਂ ਰੌਲਾ ਨਾ ਪਾਓ। ਤੁਹਾਨੂੰ ਹੋਰ ਕੋਈ ਕੰਮ ਨਹੀਂ ਆ ਤੇ ਯਿਸੂ ਮਸੀਹ ਦੇ ਲੋਕਾਂ ਦੇ, ਨਾ, ਦੁਆਲੇ ਹੋ ਜਾਂਦੇ, ਉਹ ਲੋਕਾਂ ਨੂੰ ਫੜਨਾ ਸ਼ੁਰੂ ਕਰ ਦਿੰਦੇ। ਸੋ ਖੁਦਾ ਦੇ ਪਿਆਰੇ ਲੋਕੋ, ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਤਰੀਕਿਆਂ ਦੇ ਨਾਲ ਤੁਸੀਂ ਆਪਣੇ ਚੈਨਲਾਂ ਨੂੰ ਜਾਂ ਆਪਣੇ ਸੁਸਾਇਟੀਆਂ ਨੂੰ ਜਾਂ ਆਪਣੇ ਜਥਿਆਂ ਨੂੰ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ, ਅੱਗੇ ਨਹੀਂ ਆ ਸਕਦੇ। ਜੇ ਜਿੱਥੇ ਜਿੱਥੇ ਤੁਸੀਂ ਹੈਗੇ ਹੋ, ਤੁਹਾਡਾ ਧਰਮ ਤੁਹਾਨੂੰ ਮੁਬਾਰਕ, ਤੁਹਾਡਾ ਕੰਮ ਤੁਹਾਨੂੰ ਮੁਬਾਰਕ, ਪਰ ਤੁਸੀਂ ਮਤਲਬ ਮਸੀਹੀਆਂ ਦੇ ਵਿੱਚ ਜਦੋਂ ਵੜ ਕੇ ਆ ਕੇ ਤੇ ਮਸੀਹ ਤੁਹਾਨੂੰ ਕੀ ਕਹਿੰਦੇ ਨੇ ਨਾ, ਇਹ ਪਤਾ ਨਹੀਂ ਕੀ। ਕਦੀ ਕਿਸੇ ਨੇ ਤੁਹਾਨੂੰ ਵੀ ਰੋਕਿਆ ਹੈ ਕੋਈ ਤੁਹਾਡੇ ਸਮਾਗਮ ਕਰਨ ਤੋਂ? ਕਿਸੇ ਨੇ ਤੁਹਾਨੂੰ ਵੀ ਪ੍ਰਚਾਰ ਕਰਨ ਤੋਂ ਰੋਕਿਆ? ਪ੍ਰਚਾਰ ਕਰੋ, ਬਾਣੀ ਸੁਣਾਓ ਲੋਕਾਂ ਨੂੰ, ਹਨਾ। ਆਹ ਡਰਾਮੇਬਾਜ਼ੀਆਂ ਜਿਹੜੀਆਂ ਕਰ ਕਰਕੇ ਆਪਣੇ ਆਪ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਨਾ, ਇਹ ਕੰਮ ਛੱਡ ਦਿਓ।
ਤੇ ਪਿਆਰ ਹੈ ਨਾ, ਇਹ ਨਫ਼ਰਤ ਨਾ ਫੈਲਾਓ, ਭਾਈਚਾਰਕ ਸਾਂਝ ਨਾ ਖਰਾਬ ਕਰੋ। ਲੋਕ ਬੜੇ ਆਰਾਮ ਦੇ ਨਾਲ, ਪਿਆਰ ਦੇ ਨਾਲ ਰਹਿ ਰਹੇ ਨੇ। ਤਾਂ ਕੁਛ ਕੁ ਲੋਕ ਜਿਨ੍ਹਾਂ ਨੂੰ ਵਿਹਲੜ, ਕੋਈ ਕੰਮ ਨਹੀਂ, ਕਾਰ ਨਹੀਂ, ਤੇ ਇਹ ਤੁਰ ਪੈਂਦੇ ਨੇ, ਚਲੋ ਜੀ ਮਸੀਹੀਆਂ ਦੇ ਦੁਆਲੇ, ਹੈ ਨਾ। ਕੋਈ ਕਹਿੰਦਾ ਜੀ ਧੱਕੇ ਨਾਲ ਧਰਮ। ਯਾਰ, ਤੁਸੀਂ ਕਹੀ ਜਾਂਦੇ ਹੋ, ਕਿਤੇ ਇੱਕ ਵੀ ਮਤਲਬ ਕੋਈ ਪ੍ਰੂਫ ਦੇ ਦਿਓ ਜਿਹਦੇ ਵਿੱਚ ਇਹ ਹੋਵੇ ਕਿ ਮਤਲਬ ਕਿਸੇ ਦਾ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਗਿਆ। ਕੋਈ ਬੰਦੇ ਦੀ ਸਟੇਟਮੈਂਟ ਹੀ ਲੈ ਆਵੋ। ਕੋਈ ਬੰਦੇ ਜਿਹੜੇ ਚਰਚਾਂ ਦੇ ਵਿੱਚ ਆਉਂਦੇ ਨੇ, ਕਿਸੇ ਨੂੰ ਕੋਈ ਹਿੰਦੂ, ਸਿੱਖ, ਮੁਸਲਮ, ਚਾਹੇ ਈਸਾਈ ਹੈ, ਕਿਸੇ ਨੂੰ ਕੋਈ ਇੱਕ ਬੰਦਾ ਸਟੇਟਮੈਂਟ ਦੇ ਕਿ ਮੈਨੂੰ ਧੱਕੇ ਦੇ ਨਾਲ, ਮੇਰੇ ਨਾਲ ਜ਼ਿਆਦਤੀ ਹੋਈ ਆ, ਧੱਕੇ ਦੇ ਨਾਲ ਮੇਰਾ ਧਰਮ ਪਰਿਵਰਤਨ ਕੀਤਾ ਗਿਆ, ਧੱਕੇ ਨਾਲ ਮੈਨੂੰ ਚਰਚ ਸੱਦਿਆ ਗਿਆ। ਇਦਾਂ ਦਾ ਕੋਈ ਗੱਲਬਾਤ ਨਹੀਂ ਆ। ਸੋ ਇਹ ਭੈਣ ਜਿਹੜੀ ਪੱਤਰਕਾਰ ਆ ਨਾ, ਡਰਾਮੇ ਕਰ ਰਹੀ ਹੈ ਨਾ, ਭੱਜ ਕੇ ਕਦੀ ਉਧਰ ਕਦੀ ਉਹਦੇ ਵੱਲ ਤੋਂ, ਖੁਦ ਬੰਦਾ ਲਾਗੇ ਖਿਲਾਰ ਕੇ, ਤੈਨੂੰ ਕਿੱਦਾਂ ਪਤਾ ਉਹ ਆਏ ਨੇ ਤੇ ਕਿਵੇਂ ਤੂੰ ਉੱਥੇ ਇਕੱਠੇ ਕਰ ਲਏ? ਇਹ ਇਹੋ ਜਿਹੀਆਂ ਚਲਾਕੀਆਂ ਜਿਹੜੀਆਂ ਨੇ ਨਾ, ਇਹ ਸਾਰਿਆਂ ਨੂੰ ਆਉਂਦੀਆਂ ਨੇ। ਤੁਸੀਂ ਇਹ ਬਹੁਤ ਹੁਸ਼ਿਆਰ ਨਾ ਬਣ ਭੈਣ ਮੇਰੀ, ਤੇਰੇ ਨਾਲੋਂ ਵੱਧ ਕਈ ਦੁਨੀਆ ਆ। ਜੇ ਤੂੰ ਕੋਈ ਸਮਝਦਾਰ ਆ ਜਾਂ ਕੋਈ ਤੇਰਾ ਦਿਮਾਗ ਬਹੁਤਾ ਕੰਮ ਕਰਦਾ ਵਾ ਤੇ ਕੋਈ ਚੱਜ ਦਾ ਕੰਮ ਕਰ। ਨਫ਼ਰਤ ਫੈਲਾਉਣਾ ਪੱਤਰਕਾਰਾਂ ਦਾ ਕੰਮ ਨਹੀਂ ਆ, ਸੱਚਾਈ ਪੇਸ਼ ਕਰਨੀ, ਤੇ ਸੱਚਾਈ ਬਿਮਾਰੀ ਤੇ ਝੂਠ ਜਾਣ ਡਈ ਆ। ਧੱਕੇ ਨਾਲ ਕਰ ਰਹੇ ਹੋ, ਜਨਾਨੀਆਂ ਦੇ ਮਨ ਡਾਇਵਰਟ ਕਰ ਦੇਣ, ਘਰ ਕੱਲੀਆਂ ਜਨਾਨੀਆਂ, ਮਤਲਬ ਜਿਹੜੇ ਘਰਾਂ ਦੇ ਵਿੱਚ ਜੀ ਨੇ, ਉਹ ਜਨਾਨੀਆਂ ਦੀ ਆਪਣੀ ਮਰਜ਼ੀ ਹੈ। ਜਨਾਨੀਆਂ ਆਪਣੇ ਘਰ ਵਾਲੇ, ਉਹਨਾਂ ਦੇ ਪਤੀ ਨੇ, ਉਹਨਾਂ ਦੇ ਪਰਿਵਾਰ ਨੇ, ਮਾਂ ਬਾਪ ਨੇ, ਉਹ ਕੋਈ ਉਹਨਾਂ ਦੇ ਆਖੇ ਨਹੀਂ ਲੱਗਦੀਆਂ। ਉਹ ਮਨਾ ਹੀ ਨਹੀਂ ਕਰਕੇ ਜਿਹੜਾ ਮਰਜ਼ੀ ਉਹਨਾਂ ਨੂੰ ਜੋ ਕਹੂਗਾ ਤੇ ਉਹਦੇ ਨਾਲ ਤੁਰ ਪੈਣਗੀਆਂ। ਸੋ ਥੋੜ੍ਹੀ ਬਹੁਤੀ ਅਕਲ ਕਰੋ। ਇਹ ਜਨਾਨੀਆਂ ਜਿਹੜੀਆਂ ਘਰਾਂ 'ਚ ਇਕੱਲੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਘਰ ਪਰਿਵਾਰ ਨੇ, ਸਮਝਦਾਰ ਔਰਤਾਂ ਨੇ। ਅੱਜ ਕੱਲ੍ਹ ਕਿਹੜਾ ਸਮਾਂ ਹੈ ਜਿਹੜਾ ਕੋਈ ਕਿਸੇ ਦੇ ਮਗਰ ਲੱਗ ਲੱਗ ਕੇ ਤੁਰ ਪਏਗਾ? ਸੋ ਇਹੋ ਜਿਹੀਆਂ ਬੇਹੂਦੀਆਂ ਤੇ ਹੈ ਨਾ, ਜਿਨ੍ਹਾਂ ਦੇ ਕੋਈ ਵੀ ਜਿਹੜਾ ਜਿਨ੍ਹਾਂ ਦਾ ਮਤਲਬ ਨਹੀਂ ਨਿਕਲਦਾ, ਇਹੋ ਜਿਹੇ ਡਰਾਮੇ ਨਾ ਕਰੋ। ਹਾਂ, ਚੈਨਲ ਵਧਾਉਣੇ ਆ ਤੇ ਤੁਸੀਂ ਆਪਣਾ ਵਫਾਦਾਰੀ ਨਾਲ ਸੱਚਾਈ ਜਿਹੜੀ ਆ ਉਹ ਲੈ ਕੇ ਆਓ, ਪਰਮੇਸ਼ਰ ਤੁਹਾਡੇ ਚੈਨਲ ਨੂੰ ਪ੍ਰਮੋਟ ਕਰੇਗਾ, ਤੁਹਾਡੇ ਕੰਮ ਨੂੰ ਵਧਾਏਗਾ। ਹਾਂਜੀ, ਸੋ ਸਾਡੇ ਪ੍ਰਧਾਨ ਜੀ ਔਰ ਪ੍ਰਭੂ ਦੇ ਦਾਸ ਸਟੀਫਨ ਜੀ, ਸਟੀਫਨ ਮਸੀਹ ਜੀ, ਬਨੀ ਗਿੱਲ ਜੀ, ਇਹ ਵੀ ਸਾਡੇ ਨਾਲ ਮਿਲ ਚੁੱਕੇ ਆ। ਵਿਲੀਅਮ ਜੱਟਾ ਜੀ ਕਹਿ ਰਹੇ ਨੇ ਕਿ ਸੰਤ ਜੀ ਵਚਨ ਹੀ ਸਾਨੂੰ ਮੋੜ ਦਿੰਦਾ, ਨਹੀਂ ਤੇ ਜਾਚ ਤੇ ਦੱਸ ਦਈਏ ਇਹਨਾਂ ਨੂੰ ਵੀ ਕਿਸ ਤਰ੍ਹਾਂ ਧਰਮਾਂ ਦੇ ਖਿਲਾਫ ਬੋਲੀਦਾ। ਹਾਂਜੀ, ਬਿਲਕੁਲ, ਸਿਰਫ ਇਹ ਇਸੇ ਚੀਜ਼ ਦਾ ਪ੍ਰਧਾਨ ਜੀ ਫਾਇਦਾ ਉਠਾ ਰਹੇ ਨੇ, ਨਹੀਂ ਤੇ ਕੋਈ ਵੱਡੀ ਗੱਲ ਨਹੀਂ ਗੀ, ਪਰ ਖੁਦਾ ਇਹਨਾਂ ਨੂੰ ਮਾਫ ਕਰੇ। ਇਹਨਾਂ ਆਪਣਾ ਕੰਮ ਕਰਨਾ ਹੈ ਔਰ ਖੁਦਾ ਦੇ ਲੋਕਾਂ ਨੇ ਨਾ ਅੱਜ ਤੱਕ ਮਸੀਹ ਦਾ ਪ੍ਰਚਾਰ ਰੁਕਿਆ ਏ ਭੈਣ ਮੇਰੀਏ। ਔਰ ਜਿਹੜੇ ਭਰਾ ਜਥੇਦਾਰ ਵੀ ਨੇ, ਜਿਹੜੇ ਜਥੇਦਾਰ ਤੇ ਕੀ ਇਹ ਚਵਾਰੇ ਤੇ ਆਪਣਾ ਟਾਈਮ ਪਾਸ ਹੀ ਕਰਨ ਡਏ ਨੇ। ਜਿਹੜੇ ਜਥੇਦਾਰ ਨੇ, ਜਿਹੜੇ ਕੌਮ ਦੇ ਦਰਦੀ ਨੇ, ਉਹਨਾਂ ਦੇ ਮੂੰਹ ਤੋਂ ਕਦੀ ਕਿਸੇ ਨੇ ਕਦੀ ਇਹ ਬਿਆਨ ਨਹੀਂ ਸੁਣੇ ਕਿਸੇ ਨੇ ਕਦੀ ਇਹ ਨਹੀਂ ਗੱਲਾਂ ਸੁਣੀਆਂ ਕਿ ਮਤਲਬ ਕੋਈ ਕਿਸੇ ਦੇ ਖਿਲਾਫ। ਉਹ ਜਿਹੜੇ ਸਮਝਦਾਰ ਪ੍ਰਚਾਰਕ ਲੋਕ ਨੇ ਸਿੱਖ ਕੌਮ ਦੇ ਜਾਂ ਹਿੰਦੂ ਧਰਮ ਦੇ, ਜਿਹੜੇ ਸੂਝਵਾਨ ਬੰਦੇ ਨੇ, ਪੜ੍ਹੇ ਲਿਖੇ ਨੇ, ਜਿਨ੍ਹਾਂ ਦੇ ਦਿਮਾਗ ਜਿਹੜੇ ਆ ਉਹ ਮਤਲਬ ਸਹੀ ਕੰਮ ਕਰਦੇ ਨੇ, ਉਹ ਕਦੀ ਇਹੋ ਜਿਹੇ ਮੁੱਦੇ ਨਹੀਂ ਉਠਾਉਣਗੇ। ਇਹ ਵਿਹਲੜ ਲੋਕ ਜਿਨ੍ਹਾਂ ਨੂੰ ਕੋਈ ਕੰਮ ਕਾਰ ਨਹੀਂ, ਜਿਨ੍ਹਾਂ ਦੀ ਕੋਈ ਸੁਣਦਾ ਗਿਣਦਾ ਨਹੀਂ, ਬਿਨਾਂ ਮਤਲਬ ਤੋਂ ਵਿਖਾਵਾ ਕਰ ਰਹੇ ਨੇ ਕਿ ਅਸੀਂ ਕੀ ਆ ਜੀ, ਇਹ ਧਾਰਮਿਕ ਹੈ ਨਾ, ਧਰਮ ਦੀ ਬੜੀ ਰਾਖੀ ਕਰ ਰਹੇ ਆ। ਸੋ ਇੱਦਾਂ ਨਾ ਕਰੋ, ਨਾ ਮਾਹੌਲ ਖਰਾਬ ਕਰੋ। ਜੇ ਕੋਈ ਤੁਹਾਡੇ, ਹੈ ਨਾ, ਖਿਲਾਫ ਬੋਲੇ ਤੁਹਾਡੇ ਧਰਮ ਦੇ ਜਾਂ ਤੁਹਾਡੇ ਕਿਸੇ ਧਾਰਮਿਕ ਆਗੂ ਦੇ ਜਾਂ ਗੁਰੂ ਸਾਹਿਬਾਨਾਂ ਦੇ, ਤੇ ਤੁਸੀਂ ਬਰਦਾਸ਼ਤ ਨਹੀਂ ਕਰਦੇ, ਹੈ ਨਾ। ਤੇ ਜੇ ਤੁਸੀਂ ਕਿਸੇ ਨੂੰ ਮਤਲਬ, ਹੈ ਨਾ, ਕਿਵੇਂ ਟਰੋਲ ਕਰ ਰਹੇ ਹੋ, ਹਰ ਰੋਜ਼ ਨਵਾਂ ਪਵਾੜਾ ਕੋਈ ਨਾ ਕੋਈ, ਹਰ ਰੋਜ਼ ਨਵਾਂ ਕੋਈ ਧਰਮ ਦਾ ਠੇਕੇਦਾਰ ਉੱਠ ਪੈਂਦਾ, ਹਰ ਰੋਜ਼ ਨਵਾਂ ਕੋਈ ਪੱਤਰਕਾਰ ਉੱਠ ਪੈਂਦਾ ਆ। ਇੱਥੋਂ ਪਤਾ ਲੱਗਦਾ ਕਿ ਕਿੰਨੀ ਕੁ ਅਕਲ ਦੇ ਮਾਲਕ ਹੋ ਤੁਸੀਂ, ਹੈ ਨਾ, ਕਿੰਨੀ ਕੁ ਸਮਝ ਹੈ ਤੁਹਾਨੂੰ, ਕਿੰਨੀ ਕੁ ਜਾਣਕਾਰੀ ਹੈ ਧਰਮਾਂ ਦੇ ਬਾਰੇ, ਕਿੰਨਾ ਕੁ ਪਰਮੇਸ਼ਰ ਦੇ ਨਾਲ ਤੁਹਾਡਾ ਮਿਲਾਪ ਹੈ। ਤੇ ਜਿਹੜਾ ਬੰਦਾ ਧਾਰਮਿਕ ਹੈ ਨਾ, ਪਰਮੇਸ਼ਰ ਦੇ ਨਾਲ ਮਿਲਾਪ ਵਾਲਾ ਬੰਦਾ ਹੈ, ਹਰ ਇੱਕ ਕੌਮ ਦੇ ਵਿੱਚ ਜਿਹੜਾ ਹੈ, ਖੁਦਾ ਉਹਨੂੰ ਪਸੰਦ ਕਰਦਾ ਹੈ ਔਰ ਉਹ ਕਦੀ ਵੀ ਇਹੋ ਜਿਹੇ ਗਲਤ ਬਿਆਨਬਾਜ਼ੀਆਂ ਜਾਂ ਗਲਤ ਸ਼ਬਦ ਨਹੀਂ ਬੋਲੇਗਾ। ਔਰ ਯਿਸੂ ਮਸੀਹ ਅੱਜ ਵੀ ਤੁਹਾਨੂੰ ਪਿਆਰ ਕਰਦਾ ਹੈ, ਠੀਕ ਹੈ। ਯਿਸੂ ਮਸੀਹ ਦੇ ਆਉਣ ਦਾ ਮਕਸਦ ਹੀ ਪਿਆਰ ਹੈ ਨਾ। ਜਦੋਂ ਅਸੀਂ ਇਹ ਜਿਹੜੀਆਂ ਗੱਲਾਂ ਕਹਿ ਰਹੇ ਨੇ ਕਿ ਯਿਸੂ ਮਸੀਹ ਜਿਉਂਦਾ ਹੈ, ਅਸੀਂ ਕੋਈ ਕਹਾਣੀਆਂ ਨਹੀਂ ਤੁਹਾਨੂੰ ਸੁਣਾ ਰਹੇ। ਸਾਡਾ ਇਤਿਹਾਸ ਆ, ਸਾਡਾ ਧਾਰਮਿਕ ਗ੍ਰੰਥ ਆ, ਪਵਿੱਤਰ ਬਾਈਬਲ ਆ, ਅਸੀਂ ਉਹਦੇ ਅਨੁਸਾਰ ਗੱਲ ਕਰ ਰਹੇ ਹਾਂ। ਕੋਈ ਇੱਦਾਂ ਇੱਧਰੋਂ ਉੱਧਰੋਂ ਫੜ ਕੇ ਨਹੀਂ ਗੱਲਾਂ ਸੁਣਾ ਰਹੇ। ਔਰ ਤੁਸੀਂ ਇਹਦੇ ਵਿੱਚ ਮਤਲਬ ਇਹ ਸਾਬਤ ਕਰ ਰਹੇ ਹੋ ਕਿ ਸਾਡੀ ਧਾਰਮਿਕ ਜਿਹੜੀ ਪੁਸਤਕ ਆ, ਉਹ ਝੂਠੀ ਆ ਨਾ। ਤੁਸੀਂ ਇਸ ਚੀਜ਼ ਵੱਲ ਨੂੰ ਵਧਾਵਾ ਦੇ ਕਿ ਤੁਸੀਂ ਝੂਠਾ ਪ੍ਰਚਾਰ ਕਰ ਰਹੇ ਹੋ। ਔਰ ਇਹਦਾ ਰਿਜ਼ਲਟ ਦੇਖੋ ਆਉਣ ਵਾਲੇ ਸਮੇਂ ਵਿੱਚ ਕੀ ਆਉਣਾ ਹੈ। ਅੱਜ ਤੇ ਤੁਸੀਂ ਗੱਲਾਂ ਕਰੀ ਜਾ ਰਹੇ ਹੋ ਨਾ, ਮੂੰਹ ਪਾੜ ਪਾੜ ਕੇ, ਜੋ ਜਿਹਦੇ ਮੂੰਹ ਦੇ ਵਿੱਚ ਆਉਂਦਾ ਹੈ, ਜੋ ਕੁਛ ਉਹਦੇ ਮਨ 'ਚ ਆਉਂਦਾ, ਬੋਲੀ ਜਾਂਦਾ ਹੈ। ਪਰ ਇੱਥੋਂ ਇਹ ਸਾਬਤ ਹੁੰਦਾ ਕਿ ਤੁਸੀਂ ਸਾਡੀ ਧਾਰਮਿਕ ਪੁਸਤਕ, ਜਿਹੜਾ ਧਾਰਮਿਕ ਗ੍ਰੰਥ ਆ, ਪਵਿੱਤਰ ਬਾਈਬਲ ਆ ਔਰ ਇਤਿਹਾਸ ਆ ਸਾਡਾ, ਉਹਦੇ ਨਾਲ ਤੁਸੀਂ ਛਿੜਵਾੜ ਕਰ ਰਹੇ ਹੋ ਨਾ, ਖਿਲਵਾੜ ਕਰ ਰਹੇ ਹੋ, ਉਹਦੇ ਨਾਲ ਛੇੜਛਾੜ ਕਰ ਰਹੇ ਹੋ। ਅਸੀਂ ਪ੍ਰੂਫਾਂ ਦੇ ਤਹਿਤ ਗੱਲ ਕਰਦੇ ਹਾਂ, ਤਰਕ ਦੇ ਨਾਲ ਗੱਲ ਕਰਦੇ ਹਾਂ, ਵਾਜ਼ਾਤ ਤੁਹਾਡੇ ਵਾਂਗੂ ਗੱਲਾਂ ਨਹੀਂ ਕਰਦੇ। ਜੇ ਤੁਹਾਨੂੰ ਇੰਨਾ ਸ਼ੌਂਕ ਹੈ ਨਾ ਪੱਤਰਕਾਰੀਆਂ ਦਾ, ਤੇ ਮੈਂ ਤੁਹਾਡਾ ਚੈਲੰਜ ਐਕਸੈਪਟ ਕਰਦਾ, ਮੇਰੇ ਨਾਲ ਕਰੋ ਗੱਲ ਜਿੰਨੇ ਕਰਨੀ ਹੈ। ਮੇਰਾ ਨੰਬਰ 8872266620, 8872266620। ਜਿਹੜੇ ਵੀ ਪੱਤਰਕਾਰ ਨੂੰ ਬਹੁਤਾ ਸ਼ੌਂਕ ਹੈ ਨਾ ਧਰਮ ਪਰਿਵਰਤਨ ਦੇ ਉੱਤੇ ਗੱਲ ਕਰਨ ਦਾ, ਯਿਸੂ ਮਸੀਹ ਦੇ ਬਾਰੇ ਗੱਲ ਕਰਨ ਦਾ, ਮੈਂ ਉਹਦਾ ਚੈਲੰਜ ਕਬੂਲ ਕਰਨਾ। ਜਦੋਂ ਵੀ ਕਹੋਗੇ, ਜਿੱਥੇ ਕਹੋਗੇ, ਟਾਈਮ ਵੀ ਤੁਹਾਡਾ, ਜਗ੍ਹਾ ਵੀ ਤੁਹਾਡੀ, ਔਰ ਜਿਹੜਾ ਵੀ ਗੱਲ ਕਰਨੀ ਚਾਹੁੰਦਾ ਨਾ ਪੱਤਰਕਾਰ ਜਾਂ ਜਿਹੜਾ ਵੀ ਕੋਈ ਭੈਣ ਭਰਾ ਜਿਹਨੂੰ ਬਹੁਤਾ ਗਿਆਨ ਆ, ਤੇ ਉਹ ਅਸੀਂ ਤਿਆਰ ਆ ਉਹਦੇ ਲਈ ਗੱਲ ਕਰਨ ਲਈ। ਐਵੇਂ ਰਾਹਾਂ ਗਲੀਆਂ 'ਚ ਛੇੜਾਂ ਨਾ ਛੇੜੋ। ਤੇ ਆਹ ਜਿਹੜੇ ਪਰਚੇ ਵੰਡਣ ਤੁਰ ਪੈਂਦੇ ਆ ਨਾ, ਇਹ ਵੀ ਅਕਲ ਕਰੋ। ਜਿਹਨੂੰ ਗੱਲ ਕਰਨੀ ਨਹੀਂ ਆਉਂਦੀ, ਜਿਹਨੂੰ ਪਤਾ ਨਹੀਂ ਹੁੰਦਾ, ਉਹਨਾਂ ਨੂੰ ਤੁਸੀਂ ਭੇਜ ਦਿੰਦੇ ਹੋ, ਹਨਾ। ਇੱਕ ਸਮਝਦਾਰ ਤੇ ਜਿਹੜਾ ਸੁਲਝਿਆ ਹੋਇਆ ਬੰਦਾ, ਉਹ ਕਦੀ ਇਹੋ ਜਿਹੀ ਬੇਵਕੂਫੀ ਨਹੀਂ ਕਰੇਗਾ ਨਾ। ਤੁਸੀਂ ਘਰਾਂ ਦੇ ਵਿੱਚ ਬੂਹੇ ਖੜਕਾ, ਤੁਹਾਡਾ ਕੰਮ ਹੈ ਜਾਓ, ਜਾ ਕੇ ਇਸ਼ਤਿਹਾਰ ਲਾਉਣੇ ਆ ਲਗਾਓ, ਬੂਹੇ ਖੜਕਾਉਣ ਦੀ ਕਿਸੇ ਦੀ ਲੋੜ ਨਹੀਂ। ਬੂਹੇ ਖੜਕਾਉਣੇ ਆ ਤੇ ਯਿਸੂ ਮਸੀਹ ਲਈ ਖੜਕਾਓ ਜਾ ਕੇ ਨਾ। ਤੁਸੀਂ ਖੜਕਾ ਲਿਓ ਚਰਚਾਂ ਲਈ, ਪਾਸਟਰਾਂ ਲਈ, ਤੇ ਖੁਦਾ ਦਾ ਕ੍ਰੋਧ ਕਿਉਂ ਨਾ ਭਟਕੇਗਾ? ਜੇ ਯਿਸੂ ਮਸੀਹ ਦੇ ਲਈ ਬੂਹਾ ਖੜਕਾਓ ਨਾ ਕਿ ਯਿਸੂ ਮਸੀਹ ਤੁਹਾਨੂੰ ਪਿਆਰ ਕਰਦਾ, ਯਿਸੂ ਮਸੀਹ ਦੁਨੀਆ ਦਾ ਮੁਕਤੀਦਾਤਾ, ਤੇ ਜਾਓ। ਮੈਂ ਆਪਣੀ ਗਵਾਹੀ ਦੱਸਾਂ ਤਾਂ ਮੈਂ ਹਿੰਦੁਸਤਾਨ ਦੇ ਕਿੰਨੇ ਸਟੇਟਾਂ ਦੇ ਵਿੱਚ ਚਲਿਆ ਗਿਆ, ਟ੍ਰੇਨਾਂ, ਬੱਸਾਂ ਦੇ ਵਿੱਚ, ਬੱਸ ਅੱਡਿਆਂ, ਸਟੇਸ਼ਨਾਂ ਦੇ ਉੱਤੇ ਕਈ ਲੋਕਾਂ ਨੇ ਯਿਸੂ ਮਸੀਹ ਨੂੰ ਕਬੂਲ ਕਰ ਲਿਆ। ਅੱਜ ਤੱਕ ਕਦੀ ਕਿਸੇ ਨੇ ਕੋਈ ਮੁਖਾਲਫਤ ਨਹੀਂ ਕੀਤੀ। ਪਰ ਅੱਜ ਉੱਠ ਜਿਹਨੂੰ ਊੜਾ ਐੜਾ ਨਹੀਂ ਪਤਾ, ਉਹ ਲੀਡਰ ਬਣੇ ਨੇ, ਖੁਸ਼ਖਬਰੀ ਲੈ ਕੇ ਚੱਲੇ। ਖੁਸ਼ਖਬਰੀ ਦਾ ਪਤਾ ਵੀ ਹੈਗਾ ਜੇ ਕੀ ਹੈ? ਗੱਲ ਕਰਨੀ ਤੁਹਾਨੂੰ ਆਉਂਦੀ ਨਹੀਂ, ਜਲੂਸ ਤੇ ਤੁਸੀਂ ਕਢਾ ਰਹੇ ਹੋ ਨਾ, ਲੋਕਾਂ ਨੂੰ ਮੌਕਾ ਦੇ ਰਹੇ ਹੋ ਗੱਲ ਕਰਨ ਦਾ। ਤੇ ਜਿਹੜੇ ਇਹਨਾਂ ਨੂੰ ਭੇਜਦੇ ਨੇ, ਆਪ ਅੰਦਰਾਂ 'ਚ ਵੜ ਕੇ ਬੈਠੇ ਹੁੰਦੇ ਆ। ਤੁਹਾਡਾ ਅਭਿਸ਼ੇਕ ਘਟਦਾ ਬਾਹਰ ਨਿਕਲ ਲੱਗਿਆ ਤੇ ਜਿਨ੍ਹਾਂ ਨੂੰ ਕੋਈ ਸਮਝ ਨਹੀਂ ਹੁੰਦੀ, ਉਹਨਾਂ ਨੂੰ ਬਾਹਰ ਭੇਜ ਦਿੰਦੇ ਜੇ। ਉਹ ਵੀ ਅਕਲ ਕਰੋ ਥੋੜ੍ਹੀ। ਖੁਦਾ ਦੇ ਸੇਵਕਾਂ ਨੂੰ ਮੇਰੀ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਨਾ ਬਾਹਰ ਕੱਢੋ। ਸਮਾਂ ਦੇਖੋ, ਮਾਹੌਲ ਦੇਖੋ। ਇਹਦੇ ਨਾਲ ਜੇ ਖੁਦਾ ਨੇ ਤੁਹਾਨੂੰ ਵਧਾਉਣਾ ਤੇ ਘਰੇ ਹੀ ਵਧਾ ਦੇਣਾ। ਅੱਜ ਸੋਸ਼ਲ ਮੀਡੀਆ, ਅੱਜ ਘਰ ਘਰ ਵੜਨ ਦੀ ਲੋੜ ਨਹੀਂ, ਸੋਸ਼ਲ ਮੀਡੀਆ ਤੇ ਮੈਸੇਜ ਸਭਨਾਂ ਨੂੰ ਪਹੁੰਚ ਜਾਂਦਾ ਹੈ। ਇਹ ਫਸਾਦ ਵਧਾਓ ਨਾ, ਅਕਲ ਕਰੋ ਥੋੜ੍ਹੀ ਬਹੁਤੀ, ਤਰੀਕੇ ਦੇ ਨਾਲ ਲੋਕਾਂ ਦੇ ਘਰਾਂ 'ਚ ਜਾਓ, ਮੁਹੱਲਿਆਂ 'ਚ ਜਾਓ। ਜੇ ਕੋਈ ਤੁਹਾਨੂੰ ਸੱਦਦਾ ਆ ਤੇ ਉੱਥੇ ਜਾਓ। ਵਚਨ 'ਚ ਵੀ ਲਿਖਿਆ, ਕਹਿੰਦੇ ਇੱਕ ਨਗਰ ਜਾਓ ਤੇ ਇੱਕ ਜਗ੍ਹਾ ਟਿਕੋ, ਘਰ ਘਰ ਨਾ ਫਿਰੋ। ਵਚਨ ਇਹ ਦੱਸਦਾ ਹੈ ਕਿ ਘਰ ਘਰ ਨਾ ਫਿਰੋ। ਤੇ ਅੱਜ ਅਸੀਂ ਤੁਰ ਪੈਂਦੇ ਜੀ ਖੁਸ਼ਖਬਰੀ ਲੈ ਕੇ, ਖੁਦਾ ਕਹਿੰਦਾ ਜਾਓ। ਖੁਦਾ ਕਿਹੜਾ ਤੁਹਾਨੂੰ ਕਹਿੰਦਾ ਜਾਓ? ਖੁਦਾ ਕਹਿੰਦਾ ਜਾਓ, ਜਿਸ ਨਗਰ ਜਾਂਦੇ ਹੋ ਇੱਕ ਘਰ ਦੇ ਵਿੱਚ ਟਿਕੋ, ਘਰ ਘਰ ਨਾ ਫਿਰਿਓ। ਵਚਨ ਦੇ ਅਨੁਸਾਰ ਕੰਮ ਕਰੋ, ਖੁਦਾ ਤੁਹਾਨੂੰ ਵੀ ਬੁੱਧ ਦੇ। ਤੇ ਆਹ ਜਿਹੜੇ ਧਰਮ ਦੇ ਠੇਕੇਦਾਰ ਨੇ, ਇਹ ਵੀ ਸੁਣ ਲਓ ਧਿਆਨ ਦੇ ਨਾਲ ਵੀ ਐਵੇਂ ਨਾ ਫਸਾਦ ਵਧਾਓ, ਐਵੇਂ ਨਾ ਵਾਧੂ ਜਿਹੜਾ ਕਲੇਸ਼ ਵਧਾਓ। ਬੜੀ ਸ਼ਾਂਤੀ, ਅਮਨ ਅਮਾਨ ਦੇ ਨਾਲ ਦੁਨੀਆ ਚੱਲ ਰਹੀ ਆ, ਇਹਨਾਂ ਨੂੰ ਚੱਲਣ ਦਿਓ। ਸੋ ਸੇਵਕਾਂ ਦੇ ਅੱਗੇ ਮੇਰੀ ਬੇਨਤੀ ਆ ਕਿ ਜਿਹੜੇ ਤੋਰ ਦਿੰਦੇ ਹੋ ਇਹੋ ਜਿਹੇ ਲੋਕਾਂ ਨੂੰ, ਜਿਨ੍ਹਾਂ ਨੂੰ ਕੁਛ ਪਤਾ ਨਹੀਂ, ਉਹ ਵੀ ਥੋੜ੍ਹਾ ਪਰਹੇਜ਼ ਕਰੋ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਔਰ ਮੈਂ ਫਿਰ ਕਹਿਣਾ ਚਾਹੁੰਦਾ, ਜੇ ਕਿਸੇ ਪੱਤਰਕਾਰ ਨੂੰ ਜ਼ਿਆਦਾ ਹੀ ਡਿਬੇਟ ਦਾ ਸ਼ੌਂਕ ਆ ਜਾਂ ਜ਼ਿਆਦਾ ਹੀ ਸਵਾਲ ਕਰਨ ਦਾ ਸ਼ੌਂਕ ਆ ਜਾਂ ਜ਼ਿਆਦਾ ਹੀ ਬੰਦੇ ਇਕੱਠੇ ਕਰਕੇ ਸਵਾਲ ਕਰਨ ਦਾ ਸ਼ੌਂਕ ਆ, ਤੇ ਸਾਡੇ ਨਾਲ ਸੰਪਰਕ ਕਰੋ।
ਅਸੀਂ ਤੁਹਾਡੇ ਚੈਲੰਜ ਨੂੰ ਐਕਸੈਪਟ ਕਰਦੇ। ਉਹ ਵੀ ਪਿਆਰ ਨਾਲ ਗੱਲ ਕਰਾਂਗੇ, ਆਵਾਜ਼ ਜਾਤਾਂ ਵਾਂਗੂ ਨਹੀਂ ਜਿਹੜਾ ਮਾਈਕ ਫੜ ਕੇ ਕਦੀ ਉੱਧਰ ਨੂੰ ਭੱਜ ਗਏ, ਕਦੀ ਉੱਧਰ ਨੂੰ ਭੱਜ ਗਏ, ਕੋਈ ਗੱਲ ਦਾ ਮੂੰਹ ਨਹੀਂ, ਸਿਰ ਨਹੀਂ, ਲਾਲਾ ਲਾਲਾ, ਹਨਾ। ਸਮਝਦਾਰ ਪੱਤਰਕਾਰ ਹੋਣ ਤੇ ਸਮਝਦਾਰੀ ਨਾਲ ਜਿਹੜੇ ਗੱਲ ਕਰਨਗੇ, ਉਹਨਾਂ ਨਾਲ ਬਹਿ ਕੇ ਅਸੀਂ ਗੱਲ ਕਰਨ ਨੂੰ ਤਿਆਰ ਹਾਂ। ਜੋ ਪੁੱਛਣਾ ਤੁਸੀਂ ਪੁੱਛੋ ਯਿਸੂ ਮਸੀਹ ਦੇ ਬਾਰੇ, ਧਰਮ ਪਰਿਵਰਤਨ ਦੇ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ, ਸਾਰੀ ਗੱਲ ਤਰੀਕੇ ਦੇ ਨਾਲ ਕਰਾਂਗੇ। ਪਰ ਐਦਾਂ ਦੇ ਆ ਬੇਹੂਦੇ ਕੰਮ ਜਿਹੜੇ ਆ, ਇਹ ਬੰਦ ਕਰ ਦਿਓ, ਅੱਗ ਨਾ ਲਾਓ। ਪੱਤਰਕਾਰਾਂ ਦਾ ਬੜਾ ਇੱਕ ਰੁਤਬਾ ਏ, ਬੜਾ ਸਹਿਯੋਗ ਹੁੰਦਾ ਏ ਉਹਨਾਂ ਦਾ, ਮਤਲਬ ਕਿਸੇ ਰਾਸ਼ਟਰ ਦੇ ਵਿੱਚ ਜਾਂ ਕਿਸੇ ਸਟੇਟ ਦੇ ਵਿੱਚ ਬੜਾ ਅਹਿਮ ਇੱਕ ਰੋਲ ਹੁੰਦਾ ਏ। ਪਰ ਇਹੋ ਜਿਹੇ ਜੇ ਬੇਵਕੂਫ ਪੱਤਰਕਾਰ ਇਹੋ ਜਿਹੇ ਕੰਮ ਕਰਨ ਡਹਿ ਪੈਣਗੇ ਤੇ ਇਹ ਕਿੱਦਾਂ ਕੰਮ ਚੱਲੇਗਾ ਨਾ? ਧਿਰ ਨਾ ਬਣੋ, ਪੱਤਰਕਾਰ ਸਾਂਝਾ ਹੁੰਦਾ ਏ, ਸਭਨਾਂ ਦਾ ਸਾਂਝਾ ਪੱਤਰਕਾਰ ਹੁੰਦਾ ਏ ਤੇ ਸੱਚਾਈ ਦੇ ਉੱਤੇ ਉਹ ਕੰਮ ਕਰਦਾ ਏ। ਉਹ ਮਤਲਬ ਪੱਖਪਾਤ ਵਾਲੇ ਜਿਹੜੇ ਆ, ਉਹ ਪੱਤਰਕਾਰ ਨਹੀਂ ਹੁੰਦੇ, ਉਹ ਪੈਸੇ ਲੈ ਕੇ ਜਾਂ ਵਿਕੇ ਹੋਏ ਬੰਦੇ ਹੁੰਦੇ ਨੇ ਜਿਹੜੇ ਇੱਕ ਤਰਫੀ ਗੱਲ ਕਰਦੇ ਨੇ। ਸੋ ਮਿਹਰਬਾਨੀ ਕਰਕੇ ਇਹੋ ਜਿਹੇ ਕੰਮਾਂ ਤੋਂ ਪਰਹੇਜ਼ ਕਰੋ। ਔਰ ਮਸੀਹ ਲੋਕਾਂ ਨੂੰ ਵੀ ਮੇਰੀ ਬੇਨਤੀ ਆ ਹੱਥ ਜੋੜ ਕੇ ਵੀ ਤਰੀਕੇ ਨਾਲ ਕੰਮ ਕਰੋ, ਜਿਹੜਾ ਲੋਕਾਂ ਨੂੰ ਮੌਕਾ ਨਾ ਮਿਲੇ। ਸੋ ਪ੍ਰਭੂ ਤੁਹਾਨੂੰ ਬਰਕਤ ਦੇਵੇ ਸਾਰਿਆਂ ਨੂੰ। ਜੈ ਮਸੀਹ ਦੀ।